ਸਤਿ ਸ਼੍ਰੀ ਅਕਾਲ ਵੀਰੋ, ਮੈਂ ਤੁਹਾਡਾ Babli Singh Matti ਤੇ ਅੱਜ ਆਪਾਂ ਰਾਜਾ ਸਾਹਿਬ ਜੀ ਦੇ ਮਜ਼ਾਰੇ ਤੇ ਸ਼ਹੀਦ ਭਗਤ ਸਿੰਘ ਨਗਰ ਤੇ ਆਪਾਂ ਇੱਥੇ ਮੇਲੇ ਤੇ ਪਹੁੰਚੇ ਹੋਏ ਸੀਗੇ, ਤਾਂ ਆਪਾਂ ਨੂੰ ਇੱਕ ਅਲੱਗ ਜਿਹੀ ਚੀਜ਼ ਦੇਖਣ ਨੂੰ ਮਿਲੀ। ਮੰਨ ਲਓ ਇੱਥੋਂ ਦੇ ਲੋਧੀਪੁਰ ਦੇ ਨੌਜਵਾਨਾਂ ਵੱਲੋਂ ਇੱਕ ਵੱਖਰਾ ਲੰਗਰ, ਮੰਨ ਲਓ ਦਰੱਖਤਾਂ ਦਾ ਲੰਗਰ ਚਲਾਇਆ ਗਿਆ। ਤੇ ਪਹਿਲਾਂ ਇਹ ਨੌਜਵਾਨ ਕੋਲਡ ਡਰਿੰਕ ਦਾ ਲੰਗਰ ਚਲਾਉਂਦੇ ਸੀਗੇ, ਵੀ ਇਹਨਾਂ ਨੂੰ ਆਈਡੀਆ ਕਿਵੇਂ ਆਇਆ ਕੋਲਡ ਡਰਿੰਕ ਤੋਂ ਆਪਾਂ ਦਰੱਖਤਾਂ ਦਾ ਲੰਗਰ ਲਾਈਏ? ਤਾਂ ਬਾਈ ਵੀਰਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਤੁਹਾਨੂੰ ਇੱਥੇ ਲੰਗਰ ਲਾਉਂਦਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਲੰਗਰ ਭਾਜੀ ਨੌਜਵਾਨ ਸਾਡੇ ਪਿੰਡ ਦੇ, ਅਸੀਂ ਬਹੁਤ ਸਾਲ ਤੋਂ ਪਹਿਲਾਂ ਸੇਵਾ ਕਰਦੇ ਹਾਂ ਅਲੱਗ-ਅਲੱਗ ਤਰ੍ਹਾਂ ਦੀ।
ਜਾਂ ਤੁਹਾਡੇ ਪਿੰਡ ਦੇ ਨੌਜਵਾਨਾਂ ਵੱਲੋਂ ਲਾ ਲਓ। ਠੀਕ ਹੈ ਵੀਰੇ।
ਤੇ ਹੁਣ ਸਾਡੇ ਪਿੰਡ ਦੇ ਮੁੰਡੇ ਹੋਰ ਵੀ ਲਾਉਂਦੇ ਆ ਕੋਲਡ ਡਰਿੰਕ ਦਾ, ਇਸ ਸਾਲ ਵੀ ਸਾਡੇ ਲੱਗਿਆ ਆ।
ਠੀਕ ਹੈ ਵੀਰੇ।
ਤੇ ਚਲੋ ਕੁਛ ਵਜ੍ਹਾ ਕਰਕੇ ਚਲੋ ਨਿਆਣਿਆਂ ਨਾਲ ਨਹੀਂ ਬੰਦੇ ਦਾ ਆਪਣੀ ਸੋਚ ਦਾ ਥੋੜ੍ਹਾ ਫਰਕ ਪੈ ਜਾਂਦਾ ਬੱਚੇ ਦੇ ਨਾਲ।
ਹਾਂ ਹਾਂ ਵੀਰੇ, ਹਾਂ
ਇਸ ਕਰਕੇ ਸਾਨੂੰ ਸੀਗਾ ਵੀ ਕੋਲਡ ਡਰਿੰਕ ਨਾਲੋਂ ਜੇ ਆਪਾਂ ਬੂਟਿਆਂ ਦਾ ਲੰਗਰ ਲਾਈਏ, ਦਰੱਖਤਾਂ ਦਾ, ਇਹ ਰਿਕੁਆਇਰਮੈਂਟ ਹੈ ਇਸ ਵੇਲੇ ਸਮੇਂ ਦੀ।
ਹਾਂ ਹਾਂ
ਇਸ ਕਰਕੇ ਜਾਂ ਆਪਾਂ ਸੋਚਦੇ ਹਾਂ ਵੀ ਜਾਂ ਲਿਟਰੇਚਰ ਹੋਵੇ ਕਿਸੇ ਤਰ੍ਹਾਂ ਦਾ, ਜਾਂ ਨਿਤਨੇਮ ਬੱਚਿਆਂ ਨੂੰ ਜੋੜਨ ਲਈ ਕਿਤਾਬਾਂ ਹਿਸਟਰੀ ਦੀਆਂ ਹੋ ਸਕਦੀਆਂ ਪੰਜਾਬ ਦੀਆਂ।
ਹੂੰ
ਆਪਣੀ ਇਹ ਸਲਾਹ ਸੀਗੀ। ਸੋ ਮਹਾਰਾਜ ਨੇ ਸਾਡਾ ਇਹ ਸੇਵਾ ਲੈ ਲਈ ਇਸੇ ਤਰ੍ਹਾਂ ਵੀ ਸਾਨੂੰ ਰੁੱਖਾਂ ਦਾ ਆਈਡੀਆ ਚੰਗਾ ਲੱਗਾ ਫਿਰ ਤਾਂ ਰਿਕੁਆਇਰਮੈਂਟ ਵੀ ਸਮੇਂ ਦੀ ਨਾਲੇ ਬਹੁਤ।
ਠੀਕ ਹੈ ਵੀਰੇ।
ਇਸ ਸਾਲ ਕਿੰਨੀ ਗਰਮੀ ਪਈ ਆ, ਆਪਾਂ ਸਾਰਿਆਂ ਨੂੰ ਪਤਾ ਆਪਾਂ ਕਿੰਨੇ ਔਖੇ ਵੀ ਹੋਏ ਆ ਇਸ ਚੀਜ਼ ਲਈ।
ਹਾਂ ਵੀਰੇ।
ਤਾਂ ਇਹ ਰਿਕੁਆਇਰਮੈਂਟ ਵੀ ਸਮੇਂ ਦੀ, ਅਤੇ ਸਾਨੂੰ ਜਿੰਨੇ ਵੀ ਲੋਕ ਇੱਥੇ ਮਿਲ ਕੇ ਗਏ ਐਪਰੀਸ਼ੀਏਟ ਕੀਤਾ ਸਾਰਿਆਂ ਨੇ।
ਤੇ ਵੀਰੇ ਕਿੰਨਾ ਬੂਟਾ ਲਿਆਂਦਾ ਸੀ ਟੋਟਲ ਤੁਸੀਂ ਨੇ?
ਅਤੇ ਸਾਡੇ ਕੋਲ 5000 ਬੂਟਾ ਸੀਗਾ, ਘੱਟ ਤੋਂ ਘੱਟ 14-15 ਤਰ੍ਹਾਂ ਦੇ ਬੂਟੇ ਸੀਗੇ ਸਾਡੇ ਕੋਲ।
ਠੀਕ ਹੈ ਵੀਰੇ।
ਸੁਹਾਂਜਣਾ, ਸੁੱਖਚੈਨ, ਕਾਫੀ ਤਰ੍ਹਾਂ ਦੇ ਬੂਟੇ ਸੀਗੇ, ਫਲਾਂ ਵਾਲੇ ਵੀ ਸੀਗੇ, ਅੰਬ ਅਨਾਰ ਤੋਂ ਲੈ ਕੇ ਹਰੇਕ ਤਰ੍ਹਾਂ ਦੇ ਸੀਗੇ, ਡੇਕਾਂ ਵਗੈਰਾ, ਦੇਸੀ ਟਾਹਲੀ ਆ, ਨੰਗਲ ਹਿਮਾਚਲ ਤੋਂ ਲੈ ਕੇ ਆਏ ਅਸੀਂ।
ਠੀਕ ਹੈ ਵੀਰੇ।
ਅਤੇ ਇਸ ਤਰ੍ਹਾਂ 15 ਦੇ ਤਰੀਕਾ ਨਿੰਮ ਵੀ ਸੀਗੀ, ਬੂਟੇ ਸਾਡੇ ਕੋਲ ਕਾਫੀ ਸੀਗੇ। ਅਤੇ ਹੁਣ ਸਾਡੇ ਕੋਲ ਦੇਸੀ ਟਾਹਲੀ ਬਚ ਗਈ, ਬਾਕੀ ਸਾਰੇ 5000 ਬੂਟੇ ਤੋਂ ਵਿੱਚੋਂ ਸਾਡੇ ਕੋਲ 500-700 ਬੂਟਾ ਰਹਿ ਗਿਆ, ਬਾਕੀ 4000 ਤੋਂ, ਹਾਂਜੀ, 4500 4000 ਬੂਟਾ ਸਾਡਾ ਲੱਗ ਗਿਆ।
4500 ਬੂਟਾ ਲੱਗ ਗਿਆ। ਇੱਕ ਥੋੜ੍ਹਾ ਜਿਹਾ ਵੀਰੇ, ਜਿਵੇਂ ਪਹਿਲਾਂ ਤੁਸੀਂ ਨਾ ਆਪਾਂ ਨੇ ਆਫ ਰਿਕਾਰਡ ਗੱਲ ਕੀਤੀ ਸੀ ਵੀ ਕੋਲਡ ਡਰਿੰਕ ਬਾਰੇ, ਜਿਵੇਂ 1 ਲੀਟਰ ਮਗਰ 6 ਲੀਟਰ ਪਾਣੀ ਖਰਾਬ ਹੋ ਗਿਆ ਤੇ 2 ਲੀਟਰ ਵਾਲੀ ਬੋਤਲ ਮਗਰ 12 ਲੀਟਰ ਪਾਣੀ ਖਰਾਬ ਹੁੰਦਾ, ਤਾਂ ਵੀ ਉਹਦੇ ਬਾਰੇ ਥੋੜ੍ਹਾ ਜਿਹਾ ਖੁੱਲ੍ਹ ਕੇ ਦੱਸੋ, ਤਾਂ ਜੋ ਜਿਵੇਂ ਆਪਣੇ ਨੌਜਵਾਨ ਅੱਜ ਕੱਲ੍ਹ ਠੰਡੇ ਦੇ ਮਗਰ ਲੱਗੇ ਨੇ ਜਾਂ ਲੰਗਰ ਵੀ ਲਾਉਂਦੇ ਨੇ, ਪੀਂਦੇ ਵੀ ਨੇ, ਵੀ ਸਿਹਤ ਨੂੰ ਕੀ ਨੁਕਸਾਨ ਨੇ, ਪਾਣੀ ਦੇ ਕੀ ਨੁਕਸਾਨ ਨੇ, ਉਹਦੇ ਬਾਰੇ ਦੱਸੋ ਤਾਂ ਜੋ ਨੌਜਵਾਨਾਂ ਨੂੰ ਮੈਸੇਜ ਮਿਲੇ, ਤਾਂ ਉਹ ਵੀ ਆਹ ਚੀਜ਼ਾਂ ਵੱਲ ਆ ਸਕਣ ਤੇ ਤਾਂ ਜੋ ਆਪਾਂ ਨੂੰ ਆਕਸੀਜਨ ਵੱਧ ਤੋਂ ਵੱਧ ਮਿਲ ਸਕੇ।
ਹਾਂਜੀ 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 ਭਾਜੀ, ਇਹ ਸੋਚ ਹੈ ਆਪਾਂ ਕਿਸੇ ਦੇ, ਪਹਿਲੀ ਗੱਲ ਤਾਂ ਮਹਾਰਾਜ ਪਰਮਾਤਮਾ ਆਪ ਕਿਰਪਾ ਕਰਨ ਵਾਲੇ ਆ, ਹਰੇਕ ਤਰ੍ਹਾਂ ਦੇ ਲੋਕ ਹੈਗੇ ਆ। ਕੋਲਡ ਡਰਿੰਕ ਵੈਸੇ ਅਸੀਂ ਵੀ ਪੀਂਦੇ ਹੀ ਸੀਗੇ ਪਹਿਲਾਂ, ਹੁਣ ਵੀ ਪੀ ਲੈਂਦੇ ਹਾਂ, ਇੱਦਾਂ ਦੀ ਨਹੀਂ ਗੱਲ ਹੈਗੀ। ਬਟ ਇਹ ਤਾਂ ਹੁਣ ਦੱਸ ਰਹੇ ਆ ਜੇ 1 ਲੀਟਰ ਕੋਕ ਦੇ ਮਗਰ ਤੇ ਕਹਿੰਦੇ 5-6 ਲੀਟਰ ਪਾਣੀ ਆਪਣਾ ਕਹਿੰਦੇ ਵੇਸਟ ਹੁੰਦਾ। ਇਸ ਸਾਲ ਹੁਣ ਜਦੋਂ ਸਾਡੇ ਮੀਂਹ ਨਹੀਂ ਪਏ, ਲੇਟ ਬਹੁਤ ਪਏ ਮੀਂਹ, ਤਾਂ 20-20 ਫੁੱਟ ਅਸੀਂ ਮੋਟਰਾਂ ਸਾਰੀਆਂ ਤੇ ਟੋਟੇ ਵੱਢ ਪਵਾਏ ਆ, ਹੋਰ ਪਾਣੀ ਕਿੰਨਾ ਥੱਲੇ ਗਿਆ।
ਹਾਂ ਵੀਰੇ।
ਤੇ ਉਹੀ ਆਪਣੇ ਹੁਣ ਆਪਣੇ ਪਿੰਡ ਦੇ ਨੌਜਵਾਨਾਂ ਦੇ ਪੈਸੇ ਸਾਰਿਆਂ ਦੇ ਇਕੱਠੇ ਕਰਕੇ ਅਸੀਂ ਉਸੇ ਕੰਪਨੀ ਨੂੰ ਦੁਬਾਰਾ ਫੇਰ ਦੇਣੇ ਆ ਇਕੱਠੇ ਕਰਕੇ ਵੀ ਸਾਡਾ ਹੋਰ ਪਾਣੀ ਖਰਾਬ ਕਰੋ।
ਹਾਂ ਵੀਰੇ, ਹਾਂ।
ਇਸ ਕਰਕੇ ਵੀ ਸੀਗਾ ਸਾਨੂੰ ਵੀ ਪਾਣੀ ਵੀ ਚਲੋ ਬਚਤ ਹੁੰਦੀ ਹੈ, ਨਾਲੇ ਕੋਈ ਹੈਲਥੀ ਚੀਜ਼ ਨਹੀਂ ਹੈਗੀ, ਸ਼ੂਗਰ ਹੈ ਉਹਦੀ ਉਹ ਕੋਈ ਗੁੱਡ ਨਹੀਂ ਹੈਗੀ।
ਹਾਂ ਵੀਰੇ।
ਇਹ ਆਪਣੇ 100-100 ਸਾਲ ਤੱਕ ਕੰਮ ਆਉਣੇ ਆ, ਆਪਾਂ ਨੂੰ ਆਕਸੀਜਨ ਦਿੰਦੇ ਆ, ਹਰੇਕ ਤਰ੍ਹਾਂ ਦੇ, ਯਾਨੀ ਕਿ ਇਹਨਾਂ ਨਾਲ ਬੈਨੀਫਿਟ ਹੀ ਹੈ ਨਾ ਇਹ ਚੀਜ਼ ਦਾ।
ਹਾਂ ਹਾਂ ਵੀਰੇ, ਵੀ ਮੀਂਹ ਦਾ ਵੀ ਮੁੱਖ ਕਾਰਨ ਇਹੀ ਹੈ ਹਨਾ ਵੀਰੇ ਵੀ ਮੰਨ ਲਓ।
ਇਸ ਕਰਕੇ ਸਾਨੂੰ ਲੱਗਾ ਵੀ ਪਾਣੀ ਵੀ, ਹਾਂਜੀ, ਮੀਂਹ ਨਾ ਪੈਣ ਦਾ ਵੀ ਮੁੱਖ ਕਾਰਨ ਇਹੀ ਆਪਣਾ ਰੁੱਖ ਬਹੁਤ ਪੱਟ ਦਿੱਤੇ ਆ ਜੀ।
ਹਾਂ ਹਾਂ ਹਾਂ।
ਇਸੇ ਕਰਕੇ ਸਾਡਾ ਸੀਗਾ ਵੀ ਕੋਲਡ ਡਰਿੰਕ ਅਨਹੈਲਥੀ ਚੀਜ਼ ਹੈ। ਚਲੋ
ਮੰਨ ਲਓ ਵੀਰੇ, ਜਦੋਂ ਤੁਸੀਂ ਤੁਹਾਡੇ ਪਿੰਡ ਦੇ ਨੌਜਵਾਨ ਪਹਿਲਾਂ ਜਿਵੇਂ ਕੋਲਡ ਡਰਿੰਕ ਦਾ ਲੰਗਰ ਲਾਉਂਦੇ ਸੀਗੇ, ਉਹ ਕਿੰਨੇ ਕੁ ਦਾ ਲੱਗ ਜਾਂਦੇ ਸੀਗੇ?
ਹਾਂਜੀ ਹਾਂਜੀ
ਲੱਗ ਜਾਂਦਾ ਸੀ ਕੋਲਡ ਡਰਿੰਕ ਮੇਲੇ ਤੇ?
ਹਾਂਜੀ, ਲੱਗ ਜਾਂਦਾ 3-4 ਲੱਖ ਰੁਪਈਆ ਈਜ਼ੀ।
3-4 ਲੱਖ ਦਾ। ਠੀਕ ਹੈ ਜੀ।
ਅਤੇ ਹੋਰ ਵੀ ਇੱਥੇ ਕਰੋੜਾਂ ਰੁਪਈਆਂ ਦਾ ਕੋਈ ਅੰਤ ਨਹੀਂ ਹੈਗਾ। ਇੱਥੇ ਹੋਰ ਵੀ ਲੰਗਰ ਲੱਗੇ ਹੋਏ ਕੋਲਡ ਡਰਿੰਕਾਂ ਫਰੂਟੀਆਂ ਦਾ ਕੋਈ ਅੰਤ ਨਹੀਂ ਹੈਗਾ, ਕਰੋੜਾਂ ਰੁਪਈਆ ਲੱਗਦਾ।
ਹੂੰ। ਹਾਂਜੀ,
ਅਤੇ ਆਹ ਚੀਜ਼ ਦੀ ਜਿਹੜੀ ਜ਼ਿਆਦਾ ਰਿਕੁਆਇਰਮੈਂਟ ਹੈ ਸਗੋਂ ਉਹ ਵੀ ਚਲੋ ਜ਼ਰੂਰੀ ਹੈ, ਚਲੋ ਜਿਹੜਾ ਕੋਈ ਕਿਸੇ ਹੱਦ ਤੱਕ, ਕਿਸੇ ਹੱਦ ਤੱਕ।
ਉਹ ਸਰਦਾ ਵੀਰੇ। ਹਾਂ, ਵੀ ਕਿਸੇ ਵੀ ਚੀਜ਼ ਮਨ ਨੂੰ ਆਪਾਂ ਕਿਸੇ ਨੂੰ ਵੀ ਆਪਾਂ ਗਿਆਨ ਵੀ ਨਹੀਂ ਉਹ ਕਰ ਸਕਦੇ, ਉਹ ਅਗਲੇ ਦੇ ਮਨ ਦੀ ਗੱਲ ਆ ਹਨਾ ਵੀਰੇ, ਆਪਾਂ ਰੋਕ ਨਹੀਂ ਸਕਦੇ, ਆਪੋ ਆਪਦੀ ਸੋਚ ਆ ਗਈ ਵੀ ਚਲੋ ਤੁਹਾਡੀ ਸੋਚ ਆ ਵੀਰੇ, ਸਾਨੂੰ ਵੀ ਦੇਖ ਕੇ ਲੱਗਿਆ ਵੀ ਆਹ ਚੀਜ਼ ਲੋਕਾਂ ਦੇ ਅੱਗੇ ਆਉਣੀ ਚਾਹੀਦੀ ਹੈਗੀ।
ਹਾਂਜੀ ਹਾਂਜੀ, ਕਿਸੇ 'ਤੇ ਥੋਪ ਨਹੀਂ ਸਕਦੇ ਆਪਾਂ, ਆਪਣੀ ਸੋਚ ਕਿਸੇ 'ਤੇ ਥੋਪ ਨਹੀਂ ਸਕਦੇ। ਹਾਂਜੀ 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 ਭਾਜੀ।
ਤੇ ਸਾਨੂੰ ਇਹ ਵੀ ਐਂ ਲੱਗਿਆ ਵੀ ਜਦੋਂ ਵੀ ਅਸੀਂ ਕਿਸੇ ਚੀਜ਼ ਦਾ ਲੰਗਰ ਲਾਉਣਾ ਤਾਂ ਅਸੀਂ ਆਪ ਵੀ ਦਰਖਤਾਂ ਦਾ ਲੰਗਰ ਲਾਈਏ ਵੀਰੇ, ਵੀ ਆਪਦੇ ਸਾਨੂੰ ਮਨ ਨੂੰ ਇੰਨਾ ਸਕੂਨ ਮਿਲਿਆ ਬਈ ਦੇਖ ਕੇ ਤੁਹਾਨੂੰ।
ਹਾਂਜੀ ਹਾਂਜੀ ਭਾਜੀ, ਉਹੀ ਗੱਲ ਹੈ ਭਾਜੀ, ਆਪਾਂ ਹੁਣ ਇੰਟਰਨੈਟ 'ਤੇ ਫੋਟੋਆਂ ਵੀ ਸ਼ੇਅਰ ਕਰੀ ਜਾਂਦੇ ਹਾਂ, ਪਾਈ ਵੀ ਜਾਂਦੇ ਹਾਂ, ਅਤੇ ਪਰ ਆਪਣਾ ਫਰਜ਼ ਇਹ ਆ ਵੀ ਆਪਾਂ ਪਹਿਲਾਂ ਆਪ ਪਹਿਲਾਂ ਹੋ ਕੇ ਕੁਛ ਕਰੀਏ ਤਾਂ ਫਰਕ ਪੈਣਾ ਇਸ ਚੀਜ਼ ਨਾਲ। ਆਪਾਂ ਫੋਟੋਆਂ ਸ਼ੇਅਰ ਕਰਨੇ ਨਾਲ ਜਾਂ ਉੱਦਾਂ ਗੱਲਾਂ ਕਰਨ ਨਾਲ ਕੁਛ ਨਹੀਂ ਫਰਕ ਪੈਣਾ, ਆਪ ਹੱਥੀਂ ਕੁਛ ਕਰਾਂਗੇ।
ਹਾਂ ਵੀਰੇ, ਹਾਂ, ਪਹਿਲਾਂ ਫਿਜ਼ੀਕਲੀ ਆਪ ਕੰਮ ਕਰਕੇ ਦਿਖਾਈਏ।
ਹਾਂਜੀ, ਆਪਾਂ ਆਪਣੇ ਆਪ ਨੂੰ ਪਹਿਲਾਂ ਚੇਂਜ ਕਰਨਾ ਪੈਣਾ, ਆਪਾਂ ਨੂੰ ਆਪਣੀ ਸੋਚ ਆਪਾਂ ਨੂੰ ਬਦਲਣੀ ਪੈਣੀ ਹੈ ਤਾਂ ਕੁਛ ਸੁਧਾਰ ਹੋ ਸਕਦਾ, ਨਹੀਂ ਤਾਂ ਹਾਲਾਤ ਜਿੱਦਾਂ ਐਤਕੀ ਹੋਏ ਆ ਇਹ ਤੋਂ ਮਾੜੇ ਆ, ਆਉਣ ਵਾਲੇ ਟਾਈਮ 'ਚ ਹੋਰ ਮਾੜੇ ਹੋਣੇ ਆ।
ਹਾਂ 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 ਵੀਰੇ,
ਆਉਣ ਵਾਲੇ 5-4 ਸਾਲਾਂ 'ਚ ਹਲੇ ਆਪਾਂ ਨੂੰ ਬਹੁਤ ਕੁਛ ਦੇਖਣਾ ਪੈਣਾ ਇਸ ਹਿਸਾਬ ਨਾਲ ਜਿੱਦਾਂ ਦੇ ਐਤਕੀ ਹਾਲਾਤ ਰਹੇ ਆ। 20-20 ਫੁੱਟ ਟੋਟੇ ਐਤਕੀ ਇੱਕ ਸਾਲ 'ਚ ਪੈ ਗਏ ਆ। ਜੇ ਆਹੀ ਹਾਲ ਰਿਹਾ 5 ਸਾਲਾਂ 'ਚ 100 ਫੁੱਟ ਤੱਕ ਕੰਮ ਜਾਣਾ ਜੇ ਇਹੀ ਹਾਲ ਰਿਹਾ।
ਹਾਂ ਹਾਂ ਵੀਰੇ, ਐਤਕੀ ਮੀਂਹ ਬਹੁਤ ਘੱਟ ਪਏ ਨੇ, ਉਹਨਾਂ ਦਾ ਮੇਨ ਕਾਰਨ ਦਰਖਤ ਹੀ ਆ ਬਾਈ।
ਮੀਂਹ ਘੱਟ ਪਏ ਆ। ਹਾਂਜੀ ਹਾਂਜੀ, ਦਰਖਤ ਹੀ ਆ।
ਹਾਂਜੀ ਹਾਂਜੀ ਭਾਜੀ।
ਹਾਂਜੀ
ਹਾਂ ਹਾਂ। ਤੇ ਵੀਰੇ ਜਿਵੇਂ ਮੰਨ ਲਓ ਆਪਣੇ ਇੱਕ ਪੱਗਾਂ ਦਾ ਲੰਗਰ ਵੀ ਲਾਇਆ ਹਨਾ ਜਿਵੇਂ, ਤੇ
ਹਾਂਜੀ ਹਾਂਜੀ, ਦਸਤਾਰਾਂ ਦਾ ਲੰਗਰ।
ਹਾਂਜੀ ਹਾਂਜੀ,
ਹਾਂਜੀ ਹਾਂਜੀ,
ਦਸਤਾਰਾਂ ਦਾ ਵੀ, ਦਸਤਾਰਾਂ ਆਪਣੇ ਕਿੰਨੇ ਰੁਪਈਏ ਦਸਤਾਰਾਂ ਦਾ ਲੰਗਰ ਤੇ ਲੱਗ ਗਏ ਤੇ ਕਿੰਨੀਆਂ ਕੁ ਦਸਤਾਰਾਂ ਆਪਾਂ ਨੌਜਵਾਨਾਂ ਨੂੰ ਵੰਡ ਦਿੱਤੀਆਂ ਵੀ?
ਅਸੀਂ 50,000 ਰੁਪਏ ਦੀਆਂ ਲਿਆਂਦੀਆਂ ਸੀ ਦਸਤਾਰਾਂ, ਇੱਦਾਂ 25 ਕੁ ਥਾਨ ਸੀਗੇ, ਇੱਦਾਂ ਹੁੰਦੇ 50-50 ਮੀਟਰ ਦੇ ਮੈਨੂੰ ਲੱਗਦਾ ਥਾਨ ਹੈ ਨਾ, ਇੱਕ ਥਾਨ ਵਿੱਚ 50 ਮੀਟਰ ਹੁੰਦਾ ਮੈਨੂੰ ਲੱਗਦਾ।
ਠੀਕ ਹੈ ਵੀਰੇ। ਹਾਂ ਵੀਰੇ,
ਅਤੇ ਅਸੀਂ 50,000 ਦੀਆਂ ਦਸਤਾਰਾਂ ਲਿਆਂਦੀਆਂ ਸੀਗੀਆਂ।
ਮੰਨ ਲਓ 5 ਮੀਟਰ ਦੀ ਪੱਗ ਲਾਉਣੇ, ਇੱਕ ਥਾਂ ਚੋਂ 10 ਪੱਗਾਂ ਹੋ ਗਈਆਂ ਹਨਾ ਵੀਰੇ, 10 ਪੱਗਾਂ ਹੋ ਗਈਆਂ ਦਸਤਾਰ।
ਹਾਂਜੀ, 10, ਹਾਂਜੀ 10 ਬੰਦੇ ਬਣੇ ਹੋਏ ਆ, 200-250 ਬੰਦੇ ਦੀ ਕੱਲ੍ਹ ਬੰਨ ਹੋ ਗਈ ਪੱਗ ਇੱਥੇ। ਉਹ ਵੀ ਨਾਲ ਸਾਡੇ ਬੰਦੇ ਸੇਵਾ ਸੁਸਾਇਟੀ ਨਵਾਂ ਸ਼ਹਿਰ ਵਾਲੇ ਸੀਗੇ, ਗੁਰੂ ਰਾਮਦਾਸ ਸੇਵਾ ਸੁਸਾਇਟੀ ਵਾਲੇ, ਉਹ ਸਾਡੇ ਨਾਲ ਅਟੈਚਮੈਂਟ ਹੋ ਗਈ ਸੀ ਉਹਨਾਂ ਦੇ ਨਾਲ ਸਾਡੀ ਗੱਲਬਾਤ, ਤਾਂ ਉਹਨਾਂ ਨਾਲ ਸਾਡਾ ਸਾਥ ਦਿੱਤਾ ਵੈਸੇ। ਅਤੇ ਉਹ ਵਧੀਆ ਰਿਹਾ, ਉਹ ਵੀ ਵਧੀਆ, ਉਹ ਵੀ ਮੈਸੇਜ ਸੋਹਣਾ ਗਿਆ ਵੈਸੇ।
ਕੋਈ ਵੀਰੇ ਵੀ ਮੰਨ ਲਓ, ਹਾਂ ਹਾਂ,
ਕੱਲ੍ਹ ਨਗਰ ਕੀਰਤਨ ਸੀਗਾ, ਚਲੋ ਮੁੰਡਿਆਂ ਨਾਲ ਦਸਤਾਰਾਂ ਸਜਾਈਆਂ, ਉਹ ਵੀ ਚੰਗੀ ਗੱਲ ਆ।
ਕੋਈ ਉਹ ਆਪਣੇ ਜਿਵੇਂ ਦਸਤਾਰ ਵੰਡਣ ਵੇਲੇ ਕੋਈ ਸ਼ਰਤ ਵੀ ਰੱਖੀ ਸੀ ਇੱਕ ਵੀਰੇ ਵੀ ਪੱਗ ਬੰਨਣੀ ਆ ਜਾਂ ਉਹ ਕਰਨੀ ਆ, ਵੀ ਜਿਹੜਾ ਨੌਜਵਾਨ ਪੱਗ ਬੰਨ੍ਹਦਾ ਹੋਵੇ ਵੀ ਉਹ ਵੀ ਵੰਡਣੀ ਆ?
ਹਾਂਜੀ। ਨਹੀਂ ਨਹੀਂ ਭਾਜੀ, ਨਹੀਂ ਨਹੀਂ, ਅਸੀਂ ਵੀ ਬੰਨੀਆਂ ਸੀਗੀਆਂ, ਅਸੀਂ ਆਪ ਵੀ ਵਾਲ ਨਹੀਂ ਰੱਖੇ ਹੈਗੇ, ਅਸੀਂ ਵੀ ਕੇਸਾਧਾਰੀ ਨਹੀਂ ਹੈਗੇ, ਪਰ ਅਸੀਂ ਵੀ ਬੰਨੀਆਂ ਪੱਗਾਂ ਸਾਰਿਆਂ ਨੇ, ਮੁੰਡੇ ਹੋਰ ਮੋਨੇ ਵੀ ਸਾਰੇ ਸਰਦਾਰ ਵੀ ਇੱਥੋਂ ਬਣਾ ਕੇ ਗਏ ਆ।
ਅਸੀਂ ਆਪ ਹੀ ਬੰਨੀਆਂ।
ਚਲੋ ਮਹਾਰਾਜ ਸਮੱਤ ਬਖਸ਼ਦਾ ਬਈ, ਆਉਣ ਵੀ ਕਦੋਂ ਵੀ ਬੰਦੇ ਤੇ ਆਪਦਾ ਮਨ ਕਰਦਾ ਤਾਂ ਸਿੱਖੀ ਵਾਲੇ ਪਾਸੇ ਵੀ ਜਾ ਸਕਦਾ ਹਨਾ ਬਈ।
ਹਾਂਜੀ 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 ਹਾਂਜੀ।
ਤਾਂ ਬਈ ਇਹ ਨੌਜਵਾਨਾਂ ਦੀ, ਲੋਧੀਪੁਰ ਵਾਲਿਆਂ ਦੀ ਤੁਹਾਨੂੰ ਸੇਵਾ ਕਿਵੇਂ ਲੱਗੀ ਤੇ ਇਹ ਜਿਵੇਂ ਦਰਖਤ ਲਗਾਉਣ ਦਾ ਜਾਂ ਵੰਡਣ ਦਾ ਕੰਮ, ਤੁਹਾਨੂੰ ਦਸਤਾਰਾਂ ਦੇ ਲੰਗਰ ਦਾ ਕੰਮ ਕਿੱਦਾਂ ਲੱਗਿਆ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਵੀ ਅੱਗ ਦੀ ਵਾਂਗ ਵੀਡੀਓ ਫੈਲ ਜਾਵੇ।